ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਗੱਲ ਕਰਦੇ ਹਾਂ ਸਤਾਈ ਸਤੰਬਰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਦਿਨ ਵੇਲੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਦਰਜ ਕੀਤਾ ਗਿਆ, ਖਾਸ ਕਰਕੇ ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ ਦੇ ਕੁਝ ਕੁ ਇਲਾਕੇ, ਲੁਧਿਆਣੇ ਦੇ, ਰੋਪੜ, ਅਨੰਦਪੁਰ ਸਾਹਿਬ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ ਜਾਂ ਜਲੰਧਰ ਜਾਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਵੀ ਵਧੀਆ ਮੀਂਹ ਦੀਆਂ ਝੱਟਾਂ ਲੱਗੀਆਂ। ਅੱਜ ਕਈ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਵੀ ਰਿਹਾ ਅਤੇ ਕਿਤੇ ਚਾਦਰ ਭੇਂ ਜਿਹਾ ਮੀਂਹ ਵੀ ਪਿਆ ਅਤੇ ਕਿਤੇ ਤੇਜ਼ ਹਵਾਵਾਂ ਦੇ ਨਾਲ ਫਸਲਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਹੁਣ ਰਾਤ ਵੇਲੇ ਤੱਕ ਕੁਝ ਖਾਸ ਵਾਪਰਨ ਦੀ ਸੰਭਾਵਨਾ ਨਹੀਂ ਹੈ। ਸਵੇਰ ਤੜਕਸਾਰ ਤੋਂ ਇਸ ਸਿਸਟਮ ਦਾ ਤਕਰੀਬਨ ਕੱਲ੍ਹ ਨੂੰ ਆਖਰੀ ਦਿਨ ਹੋਵੇਗਾ, ਜਿਹਦੇ ਵਿੱਚ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਇੱਕ ਵਾਰ ਫੇਰ ਤੋਂ ਅਸਰ ਹੋਵੇਗਾ, ਖਾਸ ਕਰਕੇ ਮਾਝੇ ਅਤੇ ਦੁਆਬੇ ਦੇ ਵਿੱਚ ਅਤੇ ਪੁਆਧ ਖੇਤਰ ਦੇ ਵਿੱਚ। ਕੱਲ੍ਹ ਤੋਂ ਇੱਕ ਵਾਰੀ ਫਿਰ ਦੁਪਹਿਰ ਤੋਂ ਪਹਿਲੋਂ ਪਹਿਲੋਂ ਵੱਖ-ਵੱਖ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾਣਗੀਆਂ। ਹੋ ਸਕਦਾ ਕੁਝ ਕੁ ਇਲਾਕਿਆਂ ਦੇ ਵਿੱਚ ਹਲਕਾ ਅਤੇ ਕਿਤੇ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਜਾਵੇ। ਕੱਲ੍ਹ ਵੀ ਟੁੱਟਵੇਂ ਤੌਰ 'ਤੇ ਵੱਖ-ਵੱਖ ਖੇਤਰਾਂ ਦੇ ਵਿੱਚ ਛਰਾਟੇ ਲੱਗਣਗੇ। ਹੋ ਸਕਦਾ ਕਿ ਮਾਲਵੇ ਦੇ ਵੀ ਕੁਝ ਕੁ ਖੇਤਰਾਂ ਦੇ ਵਿੱਚ ਕੱਲ੍ਹ ਨੂੰ ਵਧੀਆ ਮੀਂਹ ਪੈ ਜਾਵੇ, ਖਾਸ ਕਰਕੇ ਮੁਕਤਸਰ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੀ ਆਸ ਰਹੇਗੀ। ਦੇਖੋ ਕਿੰਨਾ ਕੁ ਪੈਂਦਾ ਹੈ, ਇਹ ਕੁਦਰਤ 'ਤੇ ਨਿਰਭਰ ਕਰਦਾ ਹੈ ਪੂਰੀ ਤਰ੍ਹਾਂ।